ਆ ਡਰਾਈਵਰ ਆਦਾ ਵੇਖ ਲਓ, ਸਵੇਰ ਦੀ ਤੀਜੀ ਟਰਾਲੀ ਖਬੋਤੀ ਇਹਨੇ। ਬਾਈ ਯਾਰ, ਮਸ਼ੀਨ ਖੁੱਬੀ, ਕੋਈ ਚੀਜ਼ ਹੋਵੇ ਕੱਢਣ ਵਾਲੀ ਤਾਂ ਸਾਨੂੰ ਜ਼ਰੂਰ ਦੱਸਿਓ। ਨਾ ਦੋ ਟਰੈਕਟਰਾਂ ਨੇ ਤੇ ਨਾ ਜੀਸੀਬੀ ਨੇ ਕੱਢੀ। ਤੀਜਾ ਦਿਨ ਹੋ ਚੱਲਾ ਅੱਜ ਇਹਨੂੰ ਖੁੱਬੀ ਨੂੰ, ਨਿਕਲੀ ਨਹੀਂ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਏ ਆ ਡਰਾਈਵਰ ਆਦਾ ਵੇਖ ਲਓ, ਸਵੇਰ ਦੀ ਤੀਜੀ ਟਰਾਲੀ ਖਬੋਤੀ ਇਹਨੇ। ਆ ਕਿਵੇਂ, ਕੀ ਕਹਿਣਾ ਚਾਹੇਗਾ ਸੋਨੂੰ ਇਹਦੇ ਬਾਰੇ?
ਇਹ ਆ ਡਰਾਈਵਰ ਕੋਈ ਨਹੀਂਗਾ।
ਹੈਂ?
ਕੋਈ ਨਹੀਂ, ਕਦੀ ਖਾਲੀ ਖੋਹ ਲੈਂਦਾ, ਕਦੀ ਭਰੀ।
ਬੂਟੇ।
ਹੁਣ ਆਹ ਨਾ ਖੋਹ ਦੇ ਭਰੀ।
ਬਾਹਰ ਰੋਕ ਦੇ, ਇੱਥੇ ਰੋਕ ਦੇ, ਰੋਕ ਦੇ।
ਹੁਣ ਇਹਨੇ ਟੋਏ ਜਵਾੜ ਲਵੇ।
ਤੂੰ ਕਿ ਮੈਨੂੰ ਫੜਾਵੇ ਕੀ ਖੋਬਦੀਆਂ?
ਨਹੀਂ, ਮੈਨੂੰ ਫੜਾ, ਮੈਂ ਭਾਵੇਂ ਮਗਰ ਪਾਉ ਸਵਰਾਜ ਪਾ ਉਹ ਵੀ ਖਿੱਚ ਜਾਵਾਂਗੇ। ਓਏ ਨਹੀਂ, ਉਧਰ ਦੀ ਕੱਢ, ਜਿਵੇਂ ਤੜਕੇ ਪਾਈ ਸੀ ਆਹ ਕੱਲਾ ਨਹੀਂ। ਉਹਨੇ ਇਹਨੇ ਗੁੱਲੀ ਪਾ ਦੇ ਯਾਰ, ਇੱਥੇ ਥਾਂ ਥੋੜਾ ਕਾਨੇ ਤੇ।
ਬਾਈ ਯਾਰ, ਮਸ਼ੀਨ ਖੁੱਬੀ, ਕੋਈ ਚੀਜ਼ ਹੋਵੇ ਕੱਢਣ ਵਾਲੀ ਤਾਂ ਸਾਨੂੰ ਜ਼ਰੂਰ ਦੱਸਿਓ। ਨਾ ਦੋ ਟਰੈਕਟਰਾਂ ਨੇ ਤੇ ਨਾ ਜੀਸੀਬੀ ਨੇ ਕੱਢੀ। ਤੁਹਾਡੇ ਹਿਸਾਬ ਨਾਲ ਕਿਹੜੀ ਨਾਲ ਨਿਕਲ ਸਕਦੀ ਯਾਰ? ਚੈਨ ਵਾਲੀ ਨਾਲ ਨਿਕਲੂਗੀ। ਚੈਨ 100%। ਕੋਈ ਮੋਗੇ ਦੇ ਨੇੜੇ ਤੇੜੇ ਹੋਇਆ ਕੋਈ ਚੈਨ ਵਾਲਾ ਬੰਦਾ ਤੇ ਜਾਂ ਕਿਸੇ ਕੋਲ ਟਰੈਕਟਰ ਵੱਡੇ ਹੋਏ ਤੇ ਦੱਸਿਓ ਯਾਰ।
ਸਕੂਟਰੀ ਲਿਆ ਕੇ, ਚਾਬੀ ਲਿਆ ਕੇ ਤੇ।
ਜਿੰਨੀ ਮਾੜੀ ਹਾਲਤ ਅੱਜ ਹੀ ਨਾ, ਉਹ ਵੇਖ ਕੇ ਮੈਨੂੰ ਆਉਂਦਾ ਹੀ ਭੈਣ, ਨਾ ਜੀਸੀਬੀਆਂ ਨੇ ਕੱਢੀ ਤੇ ਨਾ ਕੱਲ ਦੀ ਖੋਬੀ ਹੋਈ ਰਾਤ ਦੀ। ਯਾਰ, ਕੋਈ ਹੈਲਪ ਬੰਦਾ ਹੋਵੇ ਜਾਂ ਨੇੜੇ ਟਰੈਕਟਰ ਹੋਣ ਵੱਡੇ ਕਿਸੇ ਕੋਲੇ, ਜ਼ਰੂਰ ਦੱਸੋ ਯਾਰ, ਔਖਾ ਹੈ ਬਾ ਕੰਮ। ਲਓ ਬਈ, ਵੇਖ ਲਓ, ਨਾ ਤੇ ਐ ਨੂੰ ਨਿਕਲੀ, ਕਿਸੇ ਪਾਸੇ ਨੂੰ ਇਹ ਨਿਕਲੀ। ਹੁਣ ਟਰੈਕਟਰ ਟਰੂਟਰ ਇਕੱਠੇ ਕਰਕੇ ਬਣੂ ਗੱਲ ਸ਼ਾਇਦ। ਤੀਜਾ ਦਿਨ ਹੋ ਚੱਲਾ ਅੱਜ ਇਹਨੂੰ ਖੂਬੀ ਨੂੰ, ਨਿਕਲੀ ਨਹੀਂ। ਆ ਬੈਲਟਾਂ ਬੁਲਟਾਂ ਮਗਰ ਤਾਂ ਇੰਨੀ ਤੇ ਮੱਕੀ ਖਰਾਬ ਹੋ ਗਈ। ਟਰਾਲੀ ਤਾਂ ਪੱਟੀ ਗਈ ਸੀ ਤੇ ਪਰ ਇਹ ਨਹੀਂ ਆ, ਟੋਏ ਹੀ ਆ ਸਾਰੇ ਆਲੇ ਦੁਆਲੇ। ਦੋ ਦਿਨਾਂ ਨੂੰ ਮੈਂ ਕਿਹਾ ਸੀ ਕਿਸੇ ਯਾਰਾਂ ਦੋਸਤਾਂ ਨੂੰ ਪੱਕਿਆਂ ਨੂੰ, ਕਹਿੰਦੇ ਧੋਤੇ ਟਰੈਕਟਰ, ਆ ਨਹੀਂ ਸਕਦੇ। ਚਲੋ ਕੋਈ ਨਹੀਂ, ਟਾਈਮ ਦੀ ਗੱਲ ਆ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।